ਦਾ ਜਦੋਂ ਨਾ YouTube ਇੱਦਾਂ ਵਾ, ਆਪਾਂ ਨੋਰਮਲੀ ਆਪਾਂ ਗੱਲਾਂ ਕਰ ਸਕਦੇ, ਕੋਈ ਚੱਕਰ ਨਹੀਂ। YouTube ਦਾ ਇੱਦਾਂ ਵੀ YouTube 'ਤੇ ਜਦੋਂ ਪੰਜਾਹ ਸਬਸਕ੍ਰਾਈਬ ਹੋ ਗਏ, ਮੰਨ ਕੇ ਚੱਲੋ ਤੁਸੀਂ ਨਵਾਂ ਚੈਨਲ ਬਣਾਇਆ, ਜਦੋਂ ਪੰਜਾਹ ਸਬਸਕ੍ਰਾਈਬ ਤੁਹਾਡੇ ਹੋ ਗਏ, ਉਦੋਂ ਤੁਸੀਂ ਇੱਦਾਂ ਲਾਈਵ ਕਰ ਸਕਦੇ, ਤੇ ਉਦੋਂ ਪਹਿਲਾਂ ਨਹੀਂ।
ਠੀਕ ਆ, ਠੀਕ ਆ, ਆਹੋ।
ਅਤੇ ਪੰਜਾਹ ਸਬਸਕ੍ਰਾਈਬ ਕਰਨ ਲਈ ਤੁਹਾਨੂੰ ਜੋ ਤੁਸੀਂ ਜਿਵੇਂ ਤੁਸੀਂ ਨਵੇਂ ਹੋ, ਤੁਹਾਨੂੰ ਮੈਂ ਆਈਡੀਆ ਦੇ ਸਕਦਾ।
ਹੂੰ
ਆਈਡੀਆ ਇਹ ਆ ਵੀ ਜਿਹੜੀਆਂ ਸ਼ਾਰਟ ਵੀਡੀਓ ਤੁਸੀਂ ਉਹ ਵੱਧ ਤੋਂ ਵੱਧ ਪਾਉਣੀਆਂ।
ਹੂੰ ਸ਼ਾਰਟ।
ਉਹ ਜੋ ਹਾਂ ਸ਼ਾਰਟ ਜਿਹੜੀਆਂ ਤੁਹਾਨੂੰ ਵੀਡੀਓ ਮੈਂ ਦੱਸਿਆ, ਥੋੜ੍ਹੇ ਥੋੜ੍ਹੇ ਪੰਦਰਾਂ ਸਕਿੰਟ, ਵੀਹ ਸਕਿੰਟ ਦੀ, ਇੱਕ ਮਿੰਟ ਦੀ ਜਾਂ ਤਿੰਨ ਮਿੰਟ ਦੇ ਵਿੱਚ ਵਿੱਚ ਜਦੋਂ ਤੁਸੀਂ ਉਹ ਪਾਓਗੇ ਅਤੇ ਉਹਦੇ ਨਾਲ ਤੁਹਾਡੀ ਉਹ ਵੀਡੀਓ ਜਾਣਗੇ ਅਗਾਂਹ ਅਤੇ ਨਵੇਂ ਬੰਦੇ ਜੁੜਨਗੇ ਤੁਹਾਡੇ ਨਾਲ ਅਤੇ ਤੁਹਾਨੂੰ ਸਬਸਕ੍ਰਾਈਬ ਕਰਨਗੇ। ਅਤੇ ਜਦੋਂ ਤੁਸੀਂ ਪੰਜਾਹ ਸਬਸਕ੍ਰਾਈਬ ਕਰ ਲਏ, ਉਸ ਤੋਂ ਬਾਅਦ ਤੁਸੀਂ ਇੱਦਾਂ ਜਿਹੜੇ ਜਿਵੇਂ ਆਪਾਂ ਹੁਣ ਮੈਂ ਤੁਹਾਨੂੰ ਕਰਕੇ ਦਿਖਾਇਆ, ਇੱਦਾਂ ਲਾਈਵ ਹੋ ਸਕਦੇ ਅਤੇ ਆਪਣੇ ਹੋਰ ਇੱਕ ਦੋ ਮਿੰਟਾਂ ਤੱਕ ਆਪਣੇ ਦੋਸਤ ਮਿੱਤਰ ਇੱਥੇ ਸ਼ੋਅ ਹੋਣਗੇ, ਆਪਾਂ ਨੂੰ ਜੁੜਨਗੇ ਬੰਦੇ, ਕੁਝ ਨਾ ਕੁਝ ਆਉਣਗੇ ਜ਼ਰੂਰ।
ਅੱਛਾ, ਠੀਕ। ਹੂੰ ਹੂੰ ਅੱਛਾ। ਹੂੰ।
ਅਤੇ ਇਹ ਐਗਜਾਮਪਲ ਹੈ ਇੱਕ ਤੁਹਾਨੂੰ ਕਰਕੇ ਦਿਖਾ ਰਿਹਾ ਆਈਡੀਆ ਮੈਂ।
ਵੀ ਉੱਥੋਂ ਪਤਾ ਲੱਗਦਾ ਆਪਣਾ ਮੰਨ ਲਾ ਹੋ ਗਏ।
ਹਾਂ ਹਾਂ ਹਾਂ, ਇੱਥੇ ਆਉਣਗੇ, ਜ਼ੀਰੋ ਨਹੀਂ ਜਿੱਥੇ ਇੱਥੇ ਸ਼ੋਅ ਹੋਣਗੇ ਹੁਣ ਜੇ ਜਦੋਂ ਜੁੜ ਗਿਆ ਕੋਈ।
ਹਾਂ, ਜ਼ੀਰੋ ਆ। ਠੀਕ ਆ।
ਹੂੰ
ਤੇਰਾ ਚੈਨਲ ਬਣਾ All Rang ਵਾਲਾ।
ਨਾ ਹੁਣ All Rang ਦਾ ਹੁਣ ਨੋਟੀਫਿਕੇਸ਼ਨ ਕਈਆਂ ਨੂੰ ਉੱਠ ਵੀ ਜਾਂਦਾ ਜਾਂ ਵੈਸੇ ਵੀ ਹੋ ਸਕਦਾ ਨੋਟੀਫਿਕੇਸ਼ਨ ਜਾਂ ਹਾਂ ਜੇ ਜੇ ਲਾਇਆ ਹੋਇਆ ਠੀਕ ਹੈ, ਨਹੀਂ ਆ ਗਿਆ ਉਹ ਨੋਟੀਫਿਕੇਸ਼ਨ ਸ਼ਾਇਦ YouTube 'ਤੇ।
ਮੈਨੂੰ ਆ ਗਿਆ। ਕਿਵੇਂ ਪਤਾ ਲੱਗਦਾ ਨੋਟੀਫਿਕੇਸ਼ਨ ਲਾਉਣਾ ਵੀ ਹੋਵੇ ਤਾਂ ਮੈਂ
ਨਹੀਂ, YouTube ਕਿੱਥੇ ਆ? ਤੇ ਪਿੱਛੇ ਕਰੀ, ਆ ਚਲਾ ਚਲਾ। ਇੱਥੇ ਆਉਂਦਾ ਹੁੰਦਾ ਕਈ ਵਾਰੀ, ਕਈ ਵਾਰ ਆ ਜਾਂਦਾ, ਕਈ ਵਾਰ ਨਹੀਂ ਆਉਂਦਾ।
ਨੋਟੀਫਿਕੇਸ਼ਨ ਬੰਦ ਤਾਂ ਨਹੀਂ ਕੀਤੀ ਮੇਰੀ ਕੋਈ?
ਨਹੀਂ ਕਰ ਦੇ ਬਸ, ਇੱਥੋਂ ਸਿੱਧੀ ਬੰਦ ਕਰ ਦੇ, ਕੋਈ ਚੱਕਰ ਨਹੀਂ। ਤੂੰ ਵੀਡੀਓ ਨਾ ਚਲਾ ਦੀ ਕੋਈ ਇੱਥੇ ਵਿੱਚ ਕਾਪੀਰਾਈਟ ਨਾ ਆ ਵੀ ਚੱਲ ਪਿਆ, ਆ ਵੀ ਆ ਗਿਆ।
ਹੂੰ
ਹਾਂ, ਹੁਣ ਤੂੰ ਜੇ ਆਵੇ ਇੱਥੋਂ ਕਲਿੱਕ ਕਰਤਾ ਨਾ ਤੇ ਇੱਥੇ ਇੱਕ ਸ਼ੋਅ ਹੋਊਗਾ ਵੀ ਹੁਣ।
ਹੂੰ
ਹੁਣ ਤੂੰ ਜੇ ਆਵੇ ਇੱਥੋਂ ਕਲਿੱਕ ਕਰਤਾ ਨਾ, ਆ ਆਊਗਾ ਹੁਣ ਦੋ ਮਿੰਟ ਆ, ਇੱਕ ਤੇਰੇ ਵੱਲ ਤਾਂ ਹੋ ਵੀ ਗਿਆ ਸ਼ੋਅ, ਮੇਰੇ ਵੱਲ ਵੀ ਹੋਊਗਾ। ਹੋਵੇ ਹੋ ਗਿਆ ਨਾ ਇੱਕ। ਹਾਂ, ਆਏ ਆਏ ਹੁੰਦਾ ਸਿਸਟਮ। ਆਹ ਲਾਈਕ ਲਾਈਕ ਉਹ ਲਾਈਕ ਸ਼ੋਅ, ਉਹ ਲਾਈਕ ਵੀ ਸ਼ੋਅ ਹੋ ਗਿਆ ਉਹ ਲਾਈਕ ਆ ਇਹ ਸਭ।
ਠੀਕ ਆ। ਅੱਛਾ, ਉਹ ਤੇ ਲਾਇਕ ਆ ਜਾਂਦਾ। ਠੀਕ ਆ। ਵੈਸੇ ਲਾਈਵ ਵੀ ਹੋ ਸਕਦਾ ਮੈਂ।
ਹਾਂ ਹਾਂ, ਲਾਈਵ ਜੋ ਪੰਜਾਹ ਤੇਰੇ ਹੋ ਗਏ ਉਦੋਂ ਹੋਣਾ, ਇਹ ਨਹੀਂ ਅਜੇ ਨਹੀਂ ਹੋਇਆ ਨਾ, ਹਜੇ ਤਾਂ ਖੁੱਲ੍ਹਣਾ ਹੀ ਲਾਈਵ। ਆ ਵੇਖ, ਆ ਵੇਖ, ਆ ਉਹਨਾਂ ਕਹਤਾ ਕ੍ਰੀਏਟ ਸ਼ਾਰਟ, ਹਜੇ ਨਹੀਂ ਲਾਈਵ ਵਾਲੇ ਖੁੱਲ੍ਹਣਾ, ਹਜੇ ਤਾਂ ਸ਼ਾਰਟ ਹੀ ਪਾਉਣੀਆਂ ਪੈਣੀਆਂ।
ਵਾਹਵਾ ਪਾਉਣੇ ਪੈਣੀਆਂ।
ਹਾਂ ਹਾਂ, ਹਜੇ ਸ਼ਾਰਟ ਹੀ ਪਾਉਣੀਆਂ ਪੈਣੀਆਂ ਉਸ ਤੋਂ ਬਾਅਦ ਆ
ਵੈਸੇ ਹੀ ਪਾ ਦੇਣੇ ਜਵਾਕ ਦੀ ਬਣਾ ਕੇ ਜਿਵੇਂ ਇੱਥੋਂ।
ਫੇਰ ਬਾਅਦ ਹੀ ਤੂੰ ਹੋਰ ਕੋਈ ਹੁਣ ਤੋਂ ਇੱਥੋਂ ਕਿਵੇਂ ਆ। ਹੁਣ ਤੂੰ ਇੱਕ ਆਇਆ ਸੀ ਨਾ, ਇੱਕ ਆ ਗਿਆ, ਇਵੇਂ ਬੰਦੇ ਜੇ ਹੁਣ ਆ ਗਏ ਤੇ ਉੱਤੇ ਉਹਨੇ ਸ਼ੋਅ ਹੋਣਗੇ। ਇਹ ਤਕਰੀਬਨ ਤਿੰਨ ਕੁ ਮਿੰਟ ਤੋਂ ਬਾਅਦ ਬੰਦੇ ਸ਼ੋਅ ਸ਼ੋਅ ਹੁੰਦੇ ਸ਼ੁਰੂ ਹੋਣੇ ਤਿੰਨ।
ਠੀਕ। ਅੱਛਾ, ਤਿੰਨ ਮਿੰਟਾਂ ਦਾ।
ਹਾਂ, ਮੈਂ ਦੇਖਿਆ ਉਦੋਂ ਨੂੰ ਅਗਲਾ ਜਾਂਦੀ ਹੌਲੀ ਹੌਲੀ ਨੋਟੀਫਿਕੇਸ਼ਨ ਅਗਲਾ ਖੋਲ੍ਹਦਾ ਕਿਤੇ, ਤੇ ਹੁਣ ਜਿਵੇਂ ਦੋ ਅੜਤਾਲੀ ਹੋ ਗਏ, ਹੌਲੀ ਹੌਲੀ ਆਉਣ ਲੱਗਾ।
ਹਾਂ, ਫਿਰ ਚੈਨਲ ਚੂਨਲ ਅਗਲਾ। ਹੁਣ ਮੈਂ ਜਿਵੇਂ ਕਰਤਾ, ਜ਼ੀਰੋ ਆ ਗਿਆ।
ਹਾਂ, ਹੁਣ ਤੂੰ ਕੱਟਦਾ ਜ਼ੀਰੋ ਹੋ ਗਿਆ ਫਿਰ, ਜਿੰਨਾ ਚਿਰ ਜੁੜਿਆ ਰਿਹਾ ਜੁੜਿਆ ਰਿਹਾ, ਐਂ ਜੁੜਦੇ ਆ ਲਾਈਵ ਦਾ।
ਵਧੀਆ ਫਿਰ ਤਾਂ ਯਾਰ।
ਹਾਂ
ਮੈਨੂੰ ਘੱਟੋ ਘੱਟ ਦਸ ਪੰਦਰਾਂ ਪਾ ਦੀਆਂ ਫਿਰ ਲਾਈਵ ਹੋਣ ਲੱਗ ਜੂ।
ਆਏ ਹਾਂ, ਜੋ ਮੈਨੂੰ ਲੱਗਦਾ ਹਾਂ ਫਿਰ ਪੰਜਾਹ ਕੁ ਜੋ ਹੋ ਗਏ ਤੇਰੇ, ਉਦੋਂ ਬਾਅਦ ਲਾਈਵ ਸਿਸਟਮ ਤੇਰਾ ਖੁੱਲ੍ਹ ਜਾਊਗਾ।
ਪੰਜਾਹ ਵੀਡੀਓ ਪਾ ਦਿਆਂ ਕਿ ਪੰਜਾਹ ਜਦੋਂ ਸਾ ਹੋ ਗਏ ਆ।
ਪੰਜਾਹ ਸਬਸਕ੍ਰਾਈਬ ਹੋ ਗਏ ਜਦੋਂ।
ਪੰਜਾਹ।
ਅੱਗੇ ਨਾ ਦੋ ਦੋ ਤਿੰਨ ਤਿੰਨ ਸੌ ਬੰਦਾ ਹੋ ਜਾਂਦਾ ਸੀ, ਹੁਣ ਫਿਰ ਘੱਟ ਗਈ ਇਹਦੀ ਰੀਚ, ਪਤਾ ਨਹੀਂ ਕਾਹਤੋਂ।
ਅੱਛਾ।
ਹਾਂ, ਦੋ ਦੋ ਤਿੰਨ ਤਿੰਨ ਸੌ ਵੀ ਹੋਣ ਲੱਗ ਪਿਆ ਸੀਗਾ ਤੇ ਹੁਣ ਫਿਰ ਪਤਾ ਨਹੀਂ ਘੱਟ ਆਵੇ। ਇਹ ਹੁਣ ਇੱਕ ਬਾਈ ਜੁੜ ਗਿਆ, ਇੱਕ ਇੱਕ ਬਾਈ ਜੁੜ ਗਿਆ ਆਪਣੇ ਨਾਲ।
ਤੈਨਾਂ ਤੂੰ ਨਾਂ ਤੇ ਬਣਾਉਣਾ ਸੀ ਜਿਵੇਂ ਤੀਰਥ ਮੱਲੀ ਚੁੱਕੇ ਵਾਲਾ ਤੂੰ ਬਣਾਉਣਾ। ਹੂੰ।
ਉਹ ਫਿਰ ਮੈਂ ਤਾਂ ਕਿਹਾ ਵੱਖਰਾ ਨਾਂ ਰੱਖ ਲਈਏ, ਤੇ ਇੱਕ ਬਾਈ ਆਪਣੇ ਨਾਲ ਜੁੜ ਗਿਆ ਹੁਣ। ਇਵੇਂ ਹੌਲੀ ਹੌਲੀ ਜਿਵੇਂ ਜਿਵੇਂ ਆਪਣਾ ਨੋਟੀਫਿਕੇਸ਼ਨ ਜਾਂਦਾ ਜਾਂ ਆਪਾਂ ਨੂੰ ਸਬਸਕ੍ਰਾਈਬ ਕੀਤਾ ਵਾ ਕਿਸੇ ਨੇ ਤੇ ਜਾਂ ਵੈਸੇ ਕੋਈ ਕਰੀ ਜਾਂਦਾ ਹਨਾ, ਵੇਖੀ ਜਾਂਦਾ, ਉਦੋਂ ਆਪਣੀ ਵੀਡੀਓ ਵਿੱਚ ਜਾ ਵੜਦੀ ਲਾਈਵ।
ਆਹੋ। ਆਹੋ।
ਇਹ ਹੁੰਦਾ ਇਹਦਾ ਗੱਲ।
ਕਮੈਂਟ ਵੀ ਹੁੰਦੇ ਇਹ 'ਚ।
ਹਾਂ, ਕਮੈਂਟ ਵੀ ਥੱਲੇ ਆਉਣਗੇ, ਜੇ ਕੋਈ ਕਮੈਂਟ ਕਰੂਗਾ ਤੇ ਉਹ ਥੱਲੇ ਕਮੈਂਟ ਆਊਗਾ ਆਪਾਂ ਨੂੰ, ਇੱਥੇ ਇੱਥੇ ਸ਼ੋਅ ਹੋਊਗਾ।
ਅੱਛਾ, ਥੱਲੇ ਕਮੈਂਟ ਆਉਣਾ।
ਜਦੋਂ ਕੋਈ ਆਪਾਂ ਨੂੰ ਕਮੈਂਟ ਕਰੂ, ਇੱਥੇ ਸ਼ੋਅ ਹੋਊਗਾ।
ਠੀਕ ਆ, ਠੀਕ ਆ।
ਆ ਵੀ ਆਹ ਲਾਈਕ ਕਰਤਾ ਬਾਈ ਦਾ ਆ ਗਿਆ, ਆ ਵੀ ਕਿਸੇ ਦਾ ਆਵੇ, ਆਹ ਲਾਈਕ ਕਰਤਾ ਬਾਈ ਉਹਨਾਂ ਨੇ, ਧੰਨਵਾਦ।
ਠੀਕ ਆ। ਹੂੰ। ਹੂੰ, ਚਾਰ ਆ ਗਏ।
ਹਾਂ, ਚਾਰ ਹੋ ਗਏ ਨਾ, ਹਾਂ ਦੋ ਹੋ ਗਏ ਇੱਥੇ ਆ, ਚਾਰ ਚਾਰ ਬਾਈ ਹੋਣੀ ਆਪਾਂ ਨੂੰ ਦੇਖ ਰਹੇ ਆ ਇਸ ਵਕਤ। ਤੇ ਇਦਾਂ ਹੀ ਜਿਹੜੇ ਆਪਣੇ ਦਰਸ਼ਕ ਆ ਹੌਲੀ ਹੌਲੀ ਆਪਣੇ ਨਾਲ ਜੁੜਦੇ ਰਹਿੰਦੇ ਆ।
ਠੀਕ ਆ, ਠੀਕ ਆ।
ਤੇ ਆਪਾਂ ਜਿਹੜਾ thank you ਦੋਸਤੋ।
ਹੂੰ।
ਤੇ ਵੈਸੇ ਤੁਸੀਂ ਜਿਵੇਂ ਆਪਣਾ ਕੀ ਕਹਿੰਦੇ ਹੁੰਦੇ ਆ, ਵਜਨ ਘ- ਭਾਰ ਘਟਾਉਣ ਲਈ ਤੁਸੀਂ ਕਸਰਤ ਕਰਦੇ ਰਹੇ, ਉਹਦੇ ਬਾਰੇ ਜਾਣਕਾਰੀ ਦਿਓ, ਕਿੱਦਾਂ ਘਟਾਇਆ ਤੁਸੀਂ ਭਾਰ?
ਹਾਂ, ਠੀਕ ਹੈ ਜੀ, ਹੋਰ?
ਹੂੰ ਦਸ ਬੰਦੇ ਜੁੜ ਗਏ ਆਪਣੇ ਨਾਲ, ਦਸ ਬੰਦੇ।
ਹੂੰ। ਨਾ ਬਸ ਚਾਚਾ ਜੀ। ਹਾਂ, ਵਧੀਆ ਜੀ, ਵਧੀਆ।
ਹਾਂਜੀ, thank you sir, thank you ਜੀ, thank you ਆ ਤੁਹਾਡਾ। ਆ ਵੇਖੀ ਆਪਣੇ ਦਸ ਆ ਬਾਈ ਉਹਨੇ ਕਮੈਂਟ ਆ ਗਏ ਆ,
ਵੀਡੀਓ ਬਣਾਉਣਾ।
ਆ ਮੁੰਡੇ ਟੋਪੀ ਕਰ ਤਾਂ ਕਰ
thank you.
You are crazy.
ਅੱਖਾਂ ਤੋਂ ਟੋਪੀ ਤਾਂ ਕਰ।
ਆ ਇਹਦਾ ਮੈਨੂੰ ਲੱਗਦਾ ਅੰਗਰੇਜ਼ੀ ਤੋਂ ਘੱਟ ਆਉਂਦੀ ਆ।
You are crazy, I love you Ronaldo.
ਹਾਂਜੀ ਹਾਂਜੀ, ਰੋਨਾਲਡੋ, ਰੋਨਾਲਡੋ ਫੁੱਟਬਾਲ ਦਾ ਖਿਡਾਰੀ, ਉਹਦੇ ਬਾਰੇ ਲਿਖਿਆ ਆਈ ਆਈ ਲਵ ਰੋਨਾਲਡੋ ਲਿਖਿਆ।
ਹਾਂ। ਆਈ ਲਵ ਰੋਨਾਲਡੋ ਲਿਖਿਆ ਨਾ।
ਹਾਂ ਹਾਂਜੀ ਹਾਂਜੀ, thank you ਜੀ, thank you.
ਹੂੰ।
ਤੇ ਦੋਸਤੋ ਕਰੋ ਲਾਈਕ ਵੀਡੀਓ ਨੂੰ, ਸ਼ੇਅਰ ਕਰੋ।
ਮੈਂ ਕਿਹਾ ਸੁਣਿਆ ਹੀ ਇਹਦੀਆਂ। ਹੂੰ।
ਤੇ ਇਦਾਂ ਇਹ ਹੁੰਦਾ ਇਹਦਾ ਸਿਸਟਮ ਸਾਰਾ ਵੀ ਇਦਾਂ ਵੀ ਬੰਦੇ ਆਪਣੇ ਬਾਈ ਹੁਣੀ ਸਤਾਰਾਂ ਜਾਣੇ ਜੁੜ ਗਏ ਆ ਇਸ ਵਕਤ, ਤੇ ਇਵੇਂ ਵਧੀ ਜਾਂਦੇ ਆ ਤੇ ਕਮੈਂਟ ਆਈ ਜਾਂਦੇ ਆ, ਲਾਈਕ I ਜਾਂਦੇ ਆ, ਤੇ ਆਪਾਂ ਜਿਹੜੀਆਂ ਆਪਦਾ ਕੋਈ ਵੀ ਗੱਲਬਾਤ ਆ ਉਹ ਆਪਾਂ ਕਰੀ ਜਾਂਦੇ।
ਸਹੀ ਆ।
ਸੋ ਇਹ ਦੋਸਤੋ ਆਪਣੇ ਨਵੇਂ YouTube ਤੇ ਨਵੇਂ ਹਜੇ ਇਹਨਾਂ ਬਣਾਇਆ ਚੈਨਲ, ਤੇ ਤਾਂ ਕਰਕੇ ਉਹਦੇ ਬਾਰੇ ਅਸੀਂ ਡਿਸਕਸ਼ਨ ਕਰ ਰਹੇ ਸੀ। ਤੇ ਇਹ ਬਾਈ ਨੂੰ ਆਪਾਂ ਨੂੰ ਵੀਰ ਨੂੰ ਮੈਂ ਦੱਸ ਰਿਹਾ ਸੀ ਕਿ ਇਸ ਤਰ੍ਹਾਂ ਚੱਲਦਾ ਵਾ ਸਿਸਟਮ ਇਹਦੇ ਬਾਰੇ। ਤੇ ਤੁਹਾਡਾ ਧੰਨਵਾਦ, ਤੁਸੀਂ ਕਮੈਂਟ ਵੀ ਕੀਤੇ ਆ, ਲਾਈਕ ਵੀ ਕਰਿਆ ਕਰੋ ਵੀਡੀਓ ਨੂੰ। ਸੋ ਦੋਸਤੋ ਹੋਰ ਸੁਣਾਓ ਦੋਸਤੋ, ਹੋਰ ਜਿੰਨੇ ਦੋਸਤ ਜੁੜੇ ਇੱਕ ਵਾਰੀ ਹਾਜ਼ਰੀ ਲਵਾਓ, ਕਮੈਂਟ ਜ਼ਰੂਰ ਕਰੋ। ਸੁਣਦੇ ਆਪਾਂ ਬਾਈ ਤੋਂ ਕੋਈ ਗੱਲਬਾਤ, ਥੋੜਾ ਸੰਗਦਾ ਇਹ ਅਜੇ ਤਾਂ ਹੀ। ਹੋਰ ਫਿਰ ਤੁਸੀਂ ਸਾਈਕਲ ਚਲਾਉਂਦੇ ਕਿੰਨੇ ਕਿਲੋਮੀਟਰ ਚਲਾਉਂਦੇ ਸੀ
ਮੈਂ ਤਾਂ ਪੰਦਰਾਂ ਕਿਲੋਮੀਟਰ ਰੋਜ਼, ਪਰ ਰੋਜ਼ ਦਾ ਪੰਦਰਾਂ ਕਿਲੋਮੀਟਰ।
ਰੋਜ਼ ਦਾ? ਪੰਦਰਾਂ ਕਿਲੋਮੀਟਰ। ਤੇ ਹਾਂਜੀ ਦੋਸਤੋ, ਇਹ ਰੋਜ਼ ਦਾ ਪੰਦਰਾਂ ਕਿਲੋਮੀਟਰ ਸਾਈਕਲ ਚਲਾਉਂਦੇ, ਵਰਜਿਸ਼ ਕਰਦੇ ਸੀ, ਤੇ ਇਹਨਾਂ ਨੇ ਆਪਦਾ ਵਜਨ ਕਿੰਨਾ ਘਟਾ ਲਿਆ ਜੀ?
ਮੈਂ ਤਿੰਨ ਕਿਲੋ ਘਟਾ ਲਿਆ ਮਹੀਨੇ 'ਚ।
ਕਿੰਨਾ ਸੀ ਵਜਨ ਤੁਹਾਡਾ ਫਿਰ?
ਮੇਰਾ ਸੀਗਾ ਬਾਨਵੇਂ ਕਿਲੋ ਸੀਗਾ ਤੇ ਉਨਾਨਵੇਂ ਰਹਿ ਗਿਆ।
ਕੌਣ ਬਾਨਵੇਂ ਕਿੱਲੋ, ਤੇ ਕਿੰਨੇ ਦਿਨਾਂ 'ਚ ਤਿੰਨ ਕਿੱਲੋ ਘਟ ਗਿਆ ਤੁਹਾਡਾ ਜੀ? ਨਾ
ਵੀਹਾਂ ਪੱਚੀਆਂ ਦਿਨਾਂ 'ਚ ਘਟ ਗਿਆ।
ਅੱਛਾ, ਵੀਹ ਪੱਚੀ ਦਿਨ ਇਹਨਾਂ ਨੇ ਸਾਈਕਲ ਚਲਾਇਆ।
ਵੀਹ ਪੱਚੀ ਦਿਨ।
ਆਹ ਸਾਈਕਲ ਵੀ ਖੜਾ ਜੀ ਇਹਨਾਂ ਦਾ ਦੋਸਤੋ।
ਕੋਲੇ ਕਰਕੇ ਵਿਖਾ।
ਹਾਂਜੀ, ਇਹ ਸਾਈਕਲ ਇਹਨਾਂ ਨੇ ਪੰਦਰਾਂ ਕਿਲੋਮੀਟਰ ਰੋਜ਼ਾਨਾ ਜਾਂਦੇ ਰਹੇ ਤੇ ਤਿੰਨ ਕਿੱਲੋ ਵਜਨ ਜਿਹੜਾ ਵੀਹ ਦਿਨਾਂ ਦੇ ਵਿੱਚ ਇਹਨਾਂ ਨੇ ਘਟਾ ਲਿਆ।
ਮੰਨ ਕੇ ਚੱਲੋ ਜੇ ਚਾਲੀਆਂ ਦਿਨਾਂ ਦੇ ਵਿੱਚ ਛੇ ਕਿੱਲੋ ਵਜਨ ਘਟਾ ਸ ਉਹ ਘਟਿਆ ਜਾ ਸਕਦਾ ਹਨਾ।
ਹਾਂ ਹਾਂ, ਘਟ ਸਕਦਾ।
ਹੂੰ, ਕਿਉਂਕਿ ਕਿਉਂਕਿ ਪੰਦਰਾਂ ਕਿਲੋਮੀਟਰ ਬਹੁਤ ਬਣ ਜਾਂਦੀ ਰੋਜ਼ ਸਾਈਕਲ ਚਲਾਉਣਾ।
ਹੂੰ।
ਪੰਦਰਾਂ ਮੋਗਾ ਮੋਗੇ ਚ ਵੀ ਹੋ ਗਈ।
ਹਾਂ, ਮੋਗਾ ਤੱਕ ਬਣ ਜਾਂਦੀ ਆਪਣੇ ਇੱਥੋਂ ਲੈ ਕੇ ਮੋਗੇ ਤੱਕ ਬਣ ਜਾਂਦੀ ਪੰਦਰਾਂ।
ਪੰਦਰਾਂ, ਹੂੰ।
ਤੇ ਠੀਕ ਆ ਫਿਰ।
ਹੂੰ।
ਤੇ ਹੋਰ ਵੀ ਕੋਈ ਜਿੰਮ ਜੁੰਮ ਵੀ ਲਾਉਂਦੇ ਤੇ ਨਹੀਂ?
ਨਹੀਂ, ਜਿੰਮ ਨਹੀਂ ਲਾਉਂਦੇ ਆਪਾਂ।
ਅੱਛਾ ਅੱਛਾ, ਬਾਨਵੇਂ ਕਿੱਲੋ ਆ ਬਾਈ ਦਾ ਵਜਨ ਜੀ।
ਹੂੰ।
ਆ ਤੁਹਾਨੂੰ ਦੱਸ ਹੀ ਰਿਹਾ, ਵੀਡੀਓ ਦੇ ਵਿੱਚ ਹੀ ਪਤਾ ਲੱਗ ਜਾਂਦਾ।
ਹੂੰ।
ਹਾਂ
ਤਿੰਨ ਕਿੱਲੋ ਘੱਟ ਗਿਆ ਮੇਰਾ।
ਹਾਂ।
ਹੂੰ।
ਤੇ ਆ ਮੈਂ thank you ਜੀ। ਆਹੋ, ਫਿਰ ਗੱਲ ਹੁਣ ਹਟ ਗਿਆ ਜਾਨੂੰ ਕਹਿੰਦਾ।
ਹੁਣ ਕਰਨਾ ਸ਼ੁਰੂ ਫਿਰ।
ਅੱਛਾ ਅੱਛਾ, ਹੁਣ ਤਾਂ ਨਾ ਧੁੰਦਾਂ ਘਟ ਗਈਆਂ ਵਾ, ਅੱਗੇ ਧੁੰਦਾਂ 'ਚ ਜਾਂਦਾ ਰਿਹਾ ਤੂੰ।
ਹੂੰ। ਵਿਆਹ ਬਾਹਲੇ ਆ ਗਏ ਨਾ ਵਿਆਹਾਂ ਨੇ।
ਹੂੰ ਹੂੰ।
ਬਾਹਲੇ ਵਿਆਹ ਕੀਤਾ।
ਆ ਵਿਆਹਾਂ 'ਚ ਕਰਕੇ ਨਹੀਂ ਜਾਇਆ ਗਿਆ।
ਹਾਂਜੀ, ਕੀ ਸੋਚ ਰਹੇ ਤੁਸੀਂ ਗੁਰਜੋਤ ਸਿੰਘ?
ਜਹਾਜ਼ ਦੇਖਦਾ।
ਜਹਾਜ਼ ਜਹਾਜ਼ ਕਿੱਥੇ ਆ? ਹੈਂ,
ਤੂੰ ਪੁੱਤ
ਉੱਤੇ ਜਹਾਜ਼ ਕਿੱਥੇ ਆ? ਹਾਂ, ਉੱਤਰ ਕਿਵੇਂ ਆ? ਪੜ੍ਹਾਈ ਕਿੱਦਾਂ? ਪੇਪਰ ਕਦੋਂ ਆ ਤੁਹਾਡੇ?
ਚੱਲੀ ਜਾਂਦੇ
ਸਿੱਧੀ ਕਰ ਕੇ ਥੱਲੇ
ਹੈਂ,
ਚੱਲੀ ਜਾਂਦੇ।
ਕਿੰਨੀ ਤਰੀਕ ਨੂੰ ਖਤਮ ਆ? ਨੰਬਰ ਕਿੰਨਵੇਂ ਤੇ ਆਏਗੀ?
ਫਸਟ।
ਫਸਟ ਹੀ? ਵਾਹ, ਉਹ ਬਲਾ ਕੌਨਫੀਡੈਂਸ ਆ ਬਈ ਜੀ, ਵਾਹ, ਤੇਰੇ ਕੌਨਫੀਡੈਂਸ ਹੋਣਾ ਵੀ ਚਾਹੀਦਾ। ਠੀਕ ਹੈ ਜੀ, ਠੀਕ ਹੈ। ਜਹਾਜ਼ ਕਿੱਥੇ ਜਾਂਦਾ ਹੈ? ਹੈਂ,
ਬਰੀਕ ਜਿਹਾ।
ਤੇ
ਤੂੰ ਘਾਟ ਕੇ ਪਾ ਦੇ ਭਲਾ ਵਿੱਚ, ਕੋਈ ਨਹੀਂ।
ਪਤਾ ਨਹੀਂ ਬਾਈ ਨੇ। ਹੂੰ, ਨਹੀਂ, ਆਹੋ, ਇਹ ਤਾਂ ਆਪਾਂ ਨਾਰਮਲੀ ਗੱਲਾਂ ਕੀਤੀਆਂ। ਹਾਂ, ਚੜ ਜੂਗੀ।
ਹੂੰ।
ਹੂੰ ਹੂੰ। Thank ਚਲੋ ਓਕੇ ਦੋਸਤੋ, thank you, ਫਿਰ ਮਿਲਦੇ ਆ ਜੀ।
ਵਾਹ, ਵਜਨ ਤਾਂ ਘਟਾਤਾ।
ਵਿੱਚ ਪਾ ਦੇ।